ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ, ਬਣੇ ਰਹੋ ਵੀਡੀਓ ਤੇ, ਵੀਡੀਓ ਨੂੰ ਸਕਿੱਪ ਨਾ ਕਰੋ ਭਰਾ ਬਣ ਕੇ। ਪਹਿਲਾਂ ਤੁਹਾਨੂੰ ਸੁਣਾਵਾਂਗੇ ਡੋਨਲਡ ਟਰੰਪ ਦੀ ਗੱਲ, ਫੇਰ ਕਰਾਂਗੇ ਬਿਕਰਮ ਸਿੰਘ ਮਜੀਠੀਏ ਦੀ, ਫੇਰ ਕਰਾਂਗੇ ਆਪਾਂ ਭਗਵੰਤ ਮਾਨ C M ਮੁੱਖ ਮੰਤਰੀ ਦੀ ਜ਼ਮੀਨਾਂ ਨੂੰ ਲੈ ਕੇ ਜੋ ਲੈਂਡ ਪੂਲਿੰਗ ਦਾ ਚੱਲੀ ਜਾਂਦਾ ਸਿਲਸਿਲਾ, ਕਿਉਂਕਿ ਸਾਰਿਆਂ ਦੀਆਂ ਗੱਲਾਂ ਸੁਣਾਵਾਂਗੇ, ਸਾਰਿਆਂ ਦੇ ਪਰਦੇ ਫਾਸ਼ ਹੋਣਗੇ, ਕਿਉਂਕਿ ਕੁਛ ਕੁ ਖੁਲਾਸੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਕੁਛ ਭਗਵੰਤ ਮਾਨ C M ਨੂੰ, ਮੁੱਖ ਮੰਤਰੀ ਨੂੰ ਲੈ ਕੇ, ਕਿਉਂਕਿ ਸਾਰਿਆਂ ਦੀਆਂ ਗੱਲਾਂ ਸੁਣਾਵਾਂਗੇ ਤੁਹਾਨੂੰ। ਵੀਡੀਓ ਤੇ ਬਣੇ ਰਹੋ ਪੰਜਾਬੀਓ। ਕਿਉਂਕਿ ਹੁਣ ਗੱਲ ਕਰਾਂਗੇ ਆਪਾਂ ਪਹਿਲਾਂ ਡੋਨਲਡ ਟਰੰਪ ਦੀ, ਕਿਉਂਕਿ ਜੋ ਡੋਨਲਡ ਟਰੰਪ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ, ਕਿਉਂਕਿ ਉਹਦੇ ਕੰਨੀਓਂ ਮੰਨ ਲਓ ਆਪਣੇ ਇੰਡੀਆ ਦੇ ਉੱਤੇ ਜੋ ਅੱਧ ਤੋਂ ਹੱਦ ਜ਼ਿਆਦਾ ਜ਼ਿਆਦਾ ਟੈਕਸ, ਕਿਉਂਕਿ ਟੈਕਸ ਜਿਹੜਾ, ਕਿਉਂਕਿ ਜਿਹੜਾ ਸਰਕਾਰੀ ਟੈਕਸ ਆ ਜਾਂ ਮੰਨ ਲਾ ਵੱਡੇ ਲੀਡਰ ਅੱਗੋਂ ਦੇ ਨਹੀਂ ਰਹੇ, ਕਿਉਂਕਿ ਸਾਰੇ ਦੇਸ਼ਾਂ ਕੰਨੀਓਂ ਲਿਆ ਜਾਂਦਾ, ਜੋ ਮੰਨ ਲਓ ਵੱਡਾ ਦੇਸ਼ ਆ ਅਮਰੀਕਾ, ਕਿਉਂਕਿ ਡੋਨਲਡ ਟਰੰਪ ਨੇ ਇੱਕ ਮੰਨ ਲਓ ਇੰਡੀਆ ਦੇ ਉੱਤੇ ਇਹੋ ਜਿਹੀ ਮਿਸਾਲ ਲਾਈ ਹੈਗੀ, ਕਿਉਂਕਿ ਮੋਦੀ ਕੰਨੀਓਂ ਵੀ ਬਿਆਨ ਦਿੱਤਾ ਗਿਆ, ਨਾਂ ਲੈ ਕੇ ਨਹੀਂ ਦਿੱਤਾ ਗਿਆ। ਮੋਦੀ ਨੇ ਆਖਿਆ ਆਪਣੇ ਹਿੰਦੁਸਤਾਨ ਨੂੰ, ਕਹਿੰਦਾ ਵੀ ਆਪਾਂ ਨੂੰ ਵੀ ਆਪਦੇ ਉਤਪਾਦਾਂ ਤੇ ਸਹੀ ਰਹਿਣਾ ਪਊਗਾ, ਕਿਉਂਕਿ ਆਪਦੇ ਉਤਪਾਦਾਂ ਤੇ ਸਹੀ ਰਹਿਣਾ ਪਊਗਾ। ਜੇ ਗੱਲ ਕਰੀਏ ਹੁਣ ਆਪਾਂ ਬਿਕਰਮ ਸਿੰਘ ਮਜੀਠੀਏ ਨੂੰ ਲੈ ਕੇ, ਬਿਕਰਮ ਸਿੰਘ ਮਜੀਠੀਏ ਦੀ ਗੱਲ ਕਰਦੇ ਹਾਂ, ਕਿਉਂਕਿ ਬਿਕਰਮ ਸਿੰਘ ਮਜੀਠੀਆ, ਕਿਉਂਕਿ ਇੱਕ ਉਹਦੇ ਤੋਂ ਫੋਨ ਨੰਬਰ ਫੜਿਆ ਗਿਆ ਜਾਂ ਸਿਮ ਫੜਿਆ ਗਿਆ, ਉਹ ਕਿਸੇ ਖੰਨਾ ਦੇ ਨਾਂ ਤੇ ਆ, ਖਾਨ ਦੇ ਨਾਂ ਤੇ, ਖੰਨਾ ਦੇ ਨਾਂ ਤੇ, ਕਿਉਂਕਿ ਉਹ ਵੀ ਇਸ ਟਾਈਮ ਕੈਨੇਡਾ ਦੇ ਵਿੱਚ ਆ। ਜੋ ਮੰਨ ਲਓ ਜਿਹਦੇ ਨਾਂ ਤੇ ਲੋਕੇਸ਼ਨ ਚੱਕੀ ਗਈ ਸੀ, ਉਹ ਕੈਨੇਡਾ ਦੇ ਵਿੱਚ ਆ ਪੰਜਾਬੀਓ ਇਸ ਟਾਈਮ। ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਤੀਜਾ ਪਰਚਾ ਪੈ ਸਕਦਾ, ਇਹ ਫੋਨ ਨੂੰ ਲੈ ਕੇ ਔਰ ਸਿਮ ਨੂੰ ਲੈ ਕੇ। ਜੇ ਹੁਣ ਦੇਖਿਆ ਜਾਵੇ ਇੱਕ ਭਗਵੰਤ ਮਾਨ C M ਨੇ, ਕਿਉਂਕਿ ਸਾਰੇ ਮੁੱਖ ਮੰਤਰੀਆਂ ਨੂੰ ਚੈਲੰਜ ਵੀ ਕਰਿਆ ਸੀ, ਕੈਪਟਨ ਅਮਰਿੰਦਰ ਸਿੰਘ ਨੂੰ, ਚੰਨੀ ਨੂੰ, ਕਿਉਂਕਿ ਬਿਕਰਮ ਸਿੰਘ ਮਜੀਠੀਏ ਨੂੰ ਤਾਂ ਕਰਕੇ ਹੀ ਦਿਖਾਤਾ। ਕਿਉਂਕਿ ਇੱਕ ਤਾਂ ਸੰਪਤੀ ਦਾ, ਕਿਉਂਕਿ ਜਾਇਦਾਦ ਦਾ, ਕਿਉਂਕਿ ਇੱਕ ਨਸ਼ਿਆਂ ਨੂੰ ਲੈ ਕੇ ਵੀ ਨਸ਼ਿਆਂ ਦੇ ਡਰੱਗ ਆ, ਵੀ ਮੰਨ ਲਓ ਵੱਡੇ ਵੱਡੇ ਨਸ਼ਾ ਤਸਕਰਾਂ ਨਾਲ ਵੀ ਹੱਥ ਆ, ਇੱਕ ਪ੍ਰਾਪਰਟੀ ਨੂੰ ਲੈ ਕੇ ਵੀ ਹੱਦ ਤੋਂ ਜ਼ਿਆਦਾ ਹੀ ਪ੍ਰਾਪਰਟੀ ਆ ਹਿਮਾਚਲ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਵੀ, ਉੱਥੇ ਉੱਥੇ ਕਿਹੜਾ ਸੂਬਾ ਜਿੱਥੇ ਮੰਨ ਲਓ ਰਾਜਸਥਾਨ ਦੇ ਵਿੱਚ ਵੀ ਜਿੱਥੇ ਬਿਕਰਮ ਸਿੰਘ ਮਜੀਠੀਏ ਦੀ ਵੀ ਮੰਨ ਲਓ ਸੰਪਤੀ ਨਹੀਂ ਹੈਗੀ। ਹੁਣ ਦੇਖਿਆ ਜਾਵੇ ਕਿਉਂਕਿ ਬਿਕਰਮ ਸਿੰਘ ਮਜੀਠੀਏ ਦੀ ਜ਼ਮਾਨਤ ਹਾਈ ਕੋਰਟ ਦੇ ਵਿੱਚ ਬਿਕਰਮ ਸਿੰਘ ਮਜੀਠੀਏ ਦੇ ਵਕੀਲ ਕੰਨੀਓਂ ਕਿਉਂਕਿ ਪਾਈ ਗਈ ਸੀ, ਖਾਰਜ ਕਰਤੀ, 14 ਦਿਨ ਦੀ ਹੋਰ ਸਜ਼ਾ ਵਧਾਤੀ। ਅੱਗੇ ਹੁਣ ਦੇਖੋ, ਜੋ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ, ਜੋ ਵੀ ਮੁੱਦੇ ਆਉਣਗੇ, ਮੁੱਦੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ, ਤੁਹਾਡੇ ਸਾਹਮਣੇ ਰੱਖਾਂਗੇ। ਜੇ ਗੱਲ ਕਰੀਏ ਹੁਣ ਭਗਵੰਤ ਮਾਨ C M ਮੁੱਖ ਮੰਤਰੀ ਦੀ, ਭਗਵੰਤ ਮਾਨ C M ਮੁੱਖ ਮੰਤਰੀ ਨੇ ਕਿਉਂਕਿ ਦੇਖਿਆ ਜਾਵੇ ਕਿਸਾਨਾਂ ਨੂੰ ਲੈ ਕੇ, ਕਿਉਂਕਿ ਜੋ ਕਿਸਾਨ ਹੁਣ ਪਿੰਡੋ ਪਿੰਡੀ ਕੁਛ ਧਰਨੇ ਦੇ ਰਹੇ ਆ, ਕੁਛ ਏਕਾ ਕਰ ਰੱਖਿਆ ਕਿਸਾਨ ਭਾਈਆਂ ਨੇ, ਕਿਉਂਕਿ ਇਹ ਗੱਲ ਸਹੀ ਆ, ਕਿਉਂਕਿ ਭਗਵੰਤ ਮਾਨ C M ਨੇ ਇਹ ਆਰਡਰ ਜਾਰੀ ਕਰਤਾ ਭਗਵੰਤ ਮਾਨ ਮੁੱਖ ਮੰਤਰੀ ਨੇ, ਕਿਉਂਕਿ ਜ਼ਮੀਨਾਂ ਨੂੰ ਲੈ ਕੇ ਪਹਿਲਾਂ ਤਾਂ ਅੰਬਾਲਾ ਪਟਿਆਲਾ ਦੇ ਵਿੱਚ, ਕਿਉਂਕਿ ਅੰਬਾਲਾ ਪਟਿਆਲਾ ਦੇ ਵਿੱਚ ਇਹ ਕੰਮ ਚੱਲੂਗਾ, ਜ਼ਮੀਨਾਂ ਉੱਥੇ ਅਕਵਾਇਰ ਹੋਣਗੀਆਂ, ਕਿਉਂਕਿ ਆਰਡਰ ਕਰਤਾ। ਜੇ ਮੰਨ ਲਓ ਇੱਥੇ ਕਹਿੰਦੇ ਵੀ ਸਫਲ ਹੋ ਗਏ ਤੇ ਫਿਰ ਸਾਰੇ ਪੰਜਾਬ 'ਚ ਲਾਗੂ ਕਰਾਂਗੇ, ਕਿਉਂਕਿ ਵੀ ਜ਼ਮੀਨਾਂ ਅਕਵਾਇਰ ਕਰਨ ਦੀਆਂ, ਜ਼ਮੀਨਾਂ ਖੋਹਣ ਦੀਆਂ ਮੰਨ ਲਓ, ਕਿਉਂਕਿ ਮੰਨ ਲਓ ਜ਼ਮੀਨ ਜ਼ਿਮੀਂਦਾਰ ਦੀ ਹੋਊਗੀ, ਕਿਸਾਨ ਦੀ ਹੋਊਗੀ, ਜ਼ਮੀਨ, ਸੌਰੀ, ਕਿਸਾਨ ਦੀ ਹੋਊਗੀ। ਕਿਉਂਕਿ ਦੇਖਿਆ ਜਾਵੇ ਹੁਣ ਜਿਵੇਂ ਮੰਨ ਲਓ ਕਿਸਾਨ ਦਿਹਾੜੀਏ ਨੂੰ ਲੈ ਕੇ ਆਉਂਦੇ ਹੁੰਦੇ ਆ, ਜ਼ਮੀਨ ਮੰਨ ਲਓ ਕਿਸਾਨ ਦੀ ਹੁੰਦੀ ਆ, ਕਿਉਂਕਿ ਇਸ ਤਰ੍ਹਾਂ, ਕਿਉਂਕਿ ਹੁਣ ਜ਼ਮੀਨ ਕਿਸਾਨ ਦੀ ਹੋਊਗੀ, ਉਹਨੂੰ ਕਹਿੰਦੇ ਵੀ ਦੇਖ ਠੇਕਾ ਤਾਂ ਤੈਨੂੰ ਦੇਵਾਂਗੇ ਹੀ ਦੇਵਾਂਗੇ, ਵੀ ਜਿਹੜਾ ਜ਼ਮੀਨ ਦੇ ਮਗਰ ਠੇਕਾ ਦੇਵਾਂਗੇ, ਕਲੋਨੀ ਪਾ ਕੇ ਦੇਵਾਂਗੇ ਇੱਕ, ਤੇ ਇੱਕ ਤੁਹਾਨੂੰ ਜੋ ਮੰਨ ਲਓ ਦਿਹਾੜੀ ਮੰਗੂ ਦਿਹਾੜੀ ਮਿਲੂਗੀ, ਤਨਖਾਹ ਮੰਗੂ ਤਨਖਾਹ ਮਿਲੂਗੀ, ਜੋ ਤਨਖਾਹ, ਕਿਉਂਕਿ ਉਹਨਾਂ ਦੀਆਂ ਹੀ ਜ਼ਮੀਨਾਂ। ਮੈਂ ਸਾਰੇ ਕਿਸਾਨਾਂ ਭਾਈਆਂ ਨੂੰ ਕਹਿਣਾ ਵੀ ਜਿਵੇਂ ਪਹਿਲਾਂ ਦਿੱਲੀ ਵਾਲਾ ਮੋਰਚਾ ਜਿੱਤ ਲਿਆ ਸੀ ਆ ਪੰਜਾਬੀਓ, ਕਿਉਂਕਿ ਉਵੇਂ ਹੀ ਇਹ ਮੋਰਚਾ ਜਿੱਤ ਲਓਗੇ। ਜਿਵੇਂ ਸੈਂਟਰ ਸਰਕਾਰ ਕੰਨੀ ਆਰਡਰ ਆਇਆ ਸੀ ਆ, ਕਿਉਂਕਿ ਪਹਿਲਾਂ ਪੰਜਾਬ ਵਾਲੇ ਹੀ ਗਏ ਸੀਗੇ ਪੰਜਾਬੀਓ, ਕਿਉਂਕਿ ਫੇਰ ਹੀ ਹਰਿਆਣਾ ਮਗਰ ਆਇਆ ਸੀ ਆ, ਕਿਉਂਕਿ ਪੰਜਾਬ ਇੱਕ ਐਸਾ ਸੂਬਾ, ਕਿਉਂਕਿ ਜੋ ਸਿੱਧੂ ਮੂਸੇਵਾਲੇ ਦਾ ਗਾਣਾ ਆਇਆ ਸੀ ਇੱਕ, ਕਹਿੰਦਾ ਦਿੱਲੀ ਵੀ ਨੱਪ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਇਹ ਗੱਲ ਜਮਾਂ ਸਹੀ ਆ, 100% ਜਮਾਂ ਸਹੀ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਵੀ ਮੰਨ ਲਓ ਗੁਰੂਆਂ ਪੀਰਾਂ ਦੀ ਧਰਤੀ ਆ ਪਹਿਲਾ ਨੰਬਰ ਤਾਂ, ਦੂਜਾ ਨੰਬਰ ਪੰਜਾਬ ਹੀ ਖੜਦਾ ਅੱਗੇ, ਕੋਈ ਲੜਾਈ ਹੋਵੇ ਕਿਸੇ ਵੀ ਦੇਸ਼ ਨਾਲ ਲੱਗੇ, ਕਿਸੇ ਵੀ ਸੂਬੇ ਨਾਲ, ਪਹਿਲਾਂ ਪੰਜਾਬ 'ਚ ਹੀ ਮੰਨ ਲਓ ਪੰਜਾਬ ਦੇ ਨੌਜਵਾਨ ਹੀ ਖੜਦੇ ਆ ਜਾ ਕੇ। ਕਿਉਂਕਿ ਇੱਕ ਦੇਖਿਆ ਜਾਵੇ ਹੁਣ ਭਗਵੰਤ ਮਾਨ CM ਅਸਤੀਫਾ ਦੇਣ ਜਾ ਰਹੇ ਸੀ, ਸੌਰੀ, ਕਿਉਂਕਿ ਭਗਵੰਤ ਮਾਨ CM ਅਸਤੀਫਾ ਦੇਣ ਜਾ ਰਹੇ ਸੀਗੇ। ਹੁਣ ਦੇਖਿਆ ਜਾਵੇ ਕਿਉਂਕਿ ਜਿਹੜੇ ਦਿੱਲੀ ਵਾਲੇ ਆ, ਕਿਉਂਕਿ ਆਪਣੇ ਮੁੱਖ ਮੰਤਰੀ ਆ ਜੋ ਪੰਜਾਬ ਦੇ, ਉਹ ਜਾ ਕੇ ਦਿੱਲੀ ਵਾਲਿਆਂ ਨਾਲ ਰਲ ਜਾਂਦੇ ਆ, ਕਿਉਂਕਿ ਹੁਣ ਪੰਜਾਬ ਨੂੰ ਬਾਹਰਲੇ ਥੋੜ੍ਹੀ ਚਲਾਉਣਗੇ। ਜੇ ਕੋਈ ਪੰਜਾਬ ਦਾ ਹੀ ਮੁੱਖ ਮੰਤਰੀ ਉੱਠੂਗਾ, ਉਹ ਗੱਲ ਜੁਦਾ ਪੰਜਾਬੀਓ, ਕਿਉਂਕਿ ਉਹ ਵੀ ਜਾ ਕੇ ਦਿੱਲੀ ਦੇ ਨਾਲ ਹੀ ਰਲ ਜਾਂਦਾ। ਕਿਉਂਕਿ ਜੇ ਹੁਣ ਦੇਖਿਆ ਜਾਵੇ ਇੱਕ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਨੂੰ ਦਿੱਲੀ ਵਾਲੇ ਥੋੜ੍ਹੀ ਚਲਾਉਣਗੇ, ਜੇ ਕੋਈ ਪੰਜਾਬ ਦੇ ਵਿੱਚੋਂ ਉੱਠੂਗਾ, ਇਹ ਫੇਰ ਗੱਲ ਬਣੂਗੀ। ਕਿਉਂਕਿ ਜਿਹੜੇ ਹੁਣ ਦਿੱਲੀ ਦੇ ਵਿੱਚ ਆ ਵਸਨੀਕ, ਕਿਉਂਕਿ ਦਿੱਲੀ ਦੇ ਵਿੱਚ ਹੁਣ ਕੇਜਰੀਵਾਲ ਲਾ ਲਓ, ਭਗਵੰਤ ਮਾਨ ਦੇ ਹੋਰ ਲਾ ਲਓ ਪਾਰਟਨਰ, ਕਿਉਂਕਿ ਜਿਹਨੂੰ ਮੰਨ ਲਓ ਉਹ ਸੰਪਤੀ ਸੰਭਾਉਣ ਜਾ ਰਿਹਾ ਸੀ ਆ, ਆਪਦੇ ਅਹੁਦੇ ਤੇ ਠਹਿਰਾਉਣ ਜਾ ਰਿਹਾ ਸੀ ਆ। ਕਿਉਂਕਿ ਹੁਣ ਦੇਖਿਆ ਜਾਵੇ ਪੰਜਾਬ ਦੇ ਵਿੱਚ, ਫੇਰ ਕਹਿ ਰਿਹਾ ਮੈਂ, ਪ੍ਰਤੀ ਤੋਂ ਪ੍ਰਤੀ ਪਹਿਲਾਂ ਕਿਸਾਨਾਂ ਦੀਆਂ ਜ਼ਮੀਨਾਂ, ਫੇਰ ਹੁਣ ਮਜ਼ਦੂਰਾਂ ਤੇ ਆ ਗਈ ਗੱਲ, ਕਿਉਂਕਿ ਮਜ਼ਦੂਰਾਂ ਨੂੰ ਵੀ ਭਗਵੰਤ ਮਾਨ CM ਨੇ ਐਂ ਕਹਿਤਾ ਸੀ ਆ, ਕਹਿੰਦਾ ਵੀ ਇਹਨਾਂ ਨੂੰ 12 ਘੰਟੇ ਕੰਮ ਕਰਨਾ ਪਊਗਾ। ਕਿਉਂਕਿ ਹੁਣ ਗੱਲ ਦੇਖਿਆ ਜਾਵੇ ਇੱਕ ਹੋਰ, ਕਿਉਂਕਿ ਜਦੋਂ 12 ਘੰਟੇ ਆਪਦੇ ਪਰਿਵਾਰ ਨੂੰ ਵੀ ਟਾਈਮ ਦੇਣਾ ਹੁੰਦਾ, ਕਿਉਂਕਿ ਪਹਿਲਾਂ ਵਾਲੀਆਂ ਜਾਨਾਂ ਨਹੀਂ ਰਹੀਆਂ, ਹੁਣ ਕੋਈ ਨਹੀਂ ਕਰਦਾ 12 ਘੰਟੇ ਕੰਮ, ਕੋਈ ਵੀ ਨਹੀਂ ਕਰਦਾ, ਕਿਉਂਕਿ ਆਪਦੇ ਪਰਿਵਾਰ ਨੂੰ, ਆਪਦੇ ਬੱਚਿਆਂ ਨੂੰ ਟਾਈਮ ਦੇਣਾ ਹੁੰਦਾ। 12 ਘੰਟੇ 8 ਘੰਟਿਆਂ 'ਚ ਹੀ ਪ੍ਰਤੀ ਦਿਨ ਛਿਪ ਜਾਂਦਾ। ਮੰਨ ਲਓ ਸਰਦੀਆਂ ਦੇ ਵਿੱਚ, ਸਿਆਲ ਦੇ ਵਿੱਚ ਤਾਂ ਮੰਨ ਲਓ 6-7 ਘੰਟਿਆਂ 'ਚ ਹੀ ਛਿਪ ਜਾਂਦਾ, ਕਿਉਂਕਿ ਹੁਣ ਗਰਮੀਆਂ ਦੇ ਵਿੱਚ ਦਿਨ ਵੱਡੇ ਹੁੰਦੇ ਆ, ਚਲੋ ਕੋਈ ਗੱਲ ਨਹੀਂ, 8.5 ਘੰਟੇ, 9 ਘੰਟੇ ਹੋ ਜਾਂਦੇ ਆ।
ਹੁਣ ਦੇਖਿਆ ਜਾਵੇ ਆਪਦੇ ਪਰਿਵਾਰ ਨੂੰ ਟਾਈਮ ਦੇਣਾ ਹੁੰਦਾ, 12 ਘੰਟੇ ਕਿਹੜਾ ਕੰਮ ਕਰੂਗਾ? ਬੰਦੇ ਨੇ ਨਹਾਉਣਾ ਧੋਣਾ ਵੀ ਹੁੰਦਾ, ਲੰਚ ਟਾਈਮ ਵੀ ਕਰਨਾ ਹੁੰਦਾ, 12 ਘੰਟੇ ਕੰਮ ਨਹੀਂ, ਕਿਉਂਕਿ ਲੱਕੜ ਦਾ ਗੁੱਡਾ ਸਮਝ ਲਿਆ ਭਗਵੰਤ ਮਾਨ CM ਨੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ। ਕਿਉਂਕਿ ਦੇਖਿਆ ਜਾਵੇ ਹੁਣ ਵੀ ਕਿਸਾਨਾਂ ਤੇ ਭਾਰੀ ਪਈ ਜਾਂਦੇ ਆ। ਮੈਂ ਕਿਸਾਨਾਂ ਵੀਰਾਂ ਨੂੰ ਕਹਿਣਾ ਵੀ ਜਿਵੇਂ ਪਹਿਲਾਂ ਦਿੱਲੀ ਵਾਲਾ ਮੋਰਚਾ ਜਿੱਤ ਲਿਆ ਸੀ ਆ, ਹੁਣ ਆ ਵੀ ਮੋਰਚਾ ਜਿੱਤ ਲਓਗੇ ਤੇ ਏਕਾ ਰੱਖੋ ਪੰਜਾਬੀਓ, ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ। ਦੂਜਾ ਨੰਬਰ, ਹਾਲਾਂਕਿ ਮੀਟਰਾਂ ਨੂੰ ਲੈ ਕੇ, ਜੋ ਮੀਟਰ ਮੰਨ ਲਓ ਚਿੱਪ ਵਾਲੇ ਆ ਰਹੇ ਆ, ਮੰਨ ਲਓ ਜਿਵੇਂ ਹੁਣ ਫੋਨ ਦੇ ਵਿੱਚ ਆਪਾਂ ਡਾਟਾ ਕਰਾਉਣੇ ਆ ਡਾਟਾ, ਕਿਉਂਕਿ ਫੋਨ ਦੇ ਵਿੱਚ ਉਹਦਾ ਸਰ ਜਾਂਦਾ, ਡਾਟਾ ਕਰਾਏ ਨਾ ਵੀ ਚੱਲ ਕੱਲ੍ਹ ਨੂੰ ਪਰਸੋਂ ਕਰਾ ਲਾਂਗੇ। ਕਿਉਂਕਿ ਕਈ ਗਰੀਬਾਂ ਦੇ ਪਸ਼ੂ, ਮੰਨ ਲਓ ਕਿਸੇ ਦੀ ਕੰਡੀਸ਼ਨ, ਮਰੀਜ਼ ਹੁੰਦਾ, ਕਿਸੇ ਦੇ ਕੋਈ ਮੰਜੇ ਤੇ ਪਿਆ ਹੁੰਦਾ, ਜਿਹਦੇ ਮੰਨ ਲਓ ਹੁਣ ਇੱਕ ਟਾਈਮ ਕਈ ਵਾਰੀ ਦਾਲ ਨੂੰ ਪੈਸਾ ਨਹੀਂ ਹੁੰਦਾ, ਇੱਕ ਟਾਈਮ ਦਾਲ ਨੂੰ, ਚਾਹ ਧਰਨ ਨੂੰ ਪੈਸਾ ਨਹੀਂ ਹੁੰਦਾ। ਹਾਲਾਂਕਿ ਆਪਾਂ ਪੰਜਾਬੀਓ ਸੱਚ ਦੇ ਪਲੜੇ ਦੇ ਆ, ਸੱਚ ਹੀ ਕਵਾਂਗੇ, ਕਿਉਂਕਿ ਕਿਸੇ ਦੇ ਦਾਲ ਧਰਨ ਨੂੰ ਪੈਸਾ ਨਹੀਂ ਹੁੰਦਾ, ਕਿਉਂਕਿ ਉਹ ਰੀਚਾਰਜ ਕਿਵੇਂ ਕਰਾਊਗਾ? ਮੰਨ ਲਓ ਜਿਹਦੇ ਘਰੇ ਮਰੀਜ਼ ਪਿਆ, ਕੋਈ ਮੰਜੇ ਤੇ ਪਿਆ, ਉਹ ਕਿਵੇਂ ਹਵਾ ਲੈ ਚੁੱਕੂਗਾ? ਜਾਂ ਪਸ਼ੂ ਜਾਂ ਬੱਚੇ ਉਹਦੇ ਕਿਵੇਂ ਮੰਨ ਲਓ ਵੀ ਪੱਖੇ ਦੀ ਹਵਾ ਲੈ ਚੱਕਣਗੇ? ਕੂਲਰ ਤਾਂ ਕਿਹੜੇ ਹੁੰਦੇ ਆ ਗਰੀਬਾਂ ਦੇ? ਹਾਂਜੀ ਪੰਜਾਬੀਓ, ਕਿਉਂਕਿ ਕੂਲਰ ਤਾਂ ਕਿਹੜੇ ਹੁੰਦੇ ਆ ਗਰੀਬਾਂ ਦੇ? ਕਿਉਂਕਿ ਜਿਹਦੇ ਮੰਨ ਲਓ ਜਿਹਦੇ ਬੱਚੇ ਆ ਜਾਂ ਪਸ਼ੂ ਆ ਜਿਹਦੇ, ਮੰਨ ਲਓ ਹੁਣ ਉਹ ਕਿਵੇਂ ਸਾਰੂਗਾ? ਉਹ ਵੀ ਮੰਨ ਲਓ ਫੋਨ 'ਚ ਰੀਚਾਰਜ ਬਿਨਾਂ ਤਾਂ ਸਰ ਜਾਂਦਾ ਵੀ ਅਗਲਾ ਕਹਿੰਦਾ ਪਰਸੋਂ ਕਰਾ ਲਾਂਗੇ, ਚੌਥੇ ਮਹੀਨਾ ਵੀ ਨਹੀਂ ਕਰਾਉਂਦਾ। ਕਿਉਂਕਿ ਹੁਣ ਜੋ ਮੀਟਰਾਂ ਨੂੰ ਲੈ ਕੇ ਮੈਂ ਸਾਰਿਆਂ ਨੂੰ ਕਹਿਣਾ, ਕਿਉਂਕਿ ਕਈ ਕਿਸਾਨਾਂ ਮਜ਼ਦੂਰਾਂ ਨੇ ਏਕਾ ਕਰਿਆ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਇਹ ਮੀਟਰਾਂ ਦੇ ਖਿਲਾਫ, ਕਿਉਂਕਿ ਸਰਕਾਰ ਸਾਰੇ ਪਾਸੇ ਹੀ ਮਾਰੀ ਜਾਂਦੀ ਆ। ਭਗਵੰਤ ਮਾਨ CM ਨੂੰ ਇੱਕ ਗੱਲ ਕਹਿਣਾ, ਭਗਵੰਤ ਮਾਨ CM ਨੇ ਇੱਕ ਕੰਮ ਚੰਗਾ ਜ਼ਰੂਰ ਕਰਿਆ, ਉਹ ਆਪਾਂ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਨਸ਼ਿਆਂ ਨੂੰ ਲੈ ਕੇ, ਜੋ ਨਸ਼ਿਆਂ ਦੇ ਮੁੱਦੇ ਤੇ ਨਸ਼ਿਆਂ ਨੂੰ ਠੱਲ੍ਹ ਪਈ ਆ ਪੰਜਾਬ ਦੇ ਵਿੱਚ, ਕਿੰਨੀਆਂ ਹੀ ਮਾਵਾਂ ਦੇ ਪੁੱਤ ਬਚ ਗਏ ਤੇ ਕਿੰਨੀਆਂ ਦੇ ਮਰ ਗਏ। ਜਿਹੜੀਆਂ ਦੇ ਮਰ ਗਏ ਉਹ ਤਾਂ ਦਿੰਦੀਆਂ ਅਸੀਸਾਂ, ਜਿਹੜੀਆਂ ਦੇ ਬਚ ਗਏ ਉਹ ਦਿੰਦੀਆਂ ਅਸੀਸਾਂ। ਭਗਵੰਤ ਮਾਨ ਨੂੰ ਇਸ ਗੱਲੋਂ ਨਾਈਸ ਮੰਨਦੇ ਆ। ਤੇ ਗੱਲ ਕਰ ਜਿਹੜੀ ਆਹ ਗੱਲ ਕਰੀ ਜਾਂਦਾ ਭਗਵੰਤ ਮਾਨ CM ਮੁੱਖ ਮੰਤਰੀ, ਬਿਜਲੀ ਨੂੰ ਲੈ ਕੇ, ਮੀਟਰਾਂ ਨੂੰ ਲੈ ਕੇ, ਕਿਸਾਨਾਂ ਦੀਆਂ ਜ਼ਮੀਨਾਂ ਨੂੰ ਲੈ ਕੇ, ਕਿਉਂਕਿ ਇਹ ਸਰਾਸਰ ਗਲਤ ਗੱਲ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਪੰਜਾਬੀਓ ਦੱਬ ਕੇ, ਤੇ ਜਿਹੜੇ ਮੇਰੇ ਵੀਰ ਨਵੇਂ ਆਏ ਆ ਚੈਨਲ ਤੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਧੰਨਵਾਦ ਜੀ।